ਮੇਰੇ ਪੁੱਤਰ ਥਾਵੇਂ ਆਪਣੇ ਪੁੱਤ ਖੜ੍ਹਾ ਕੇ ਦੇਖੋ, ਗੱਭਰੂ ਸ਼ੇਰ ਦੀ ਦੇਹ ਤੇ ਸੁਰਮੇ ਸਿਹਰੇ ਲਾ ਕੇ ਦੇਖੋ, ਸ਼ਗਨਾਂ ਦੇ ਗਾਣੇ ਬੰਨ੍ਹਣ ਥਾਵੇਂ ਜੂੜੇ ਗੁੰਦ ਕੇ ਦੇਖੋ। ਮੋੜ ਕੇ ਦੇਖੋ ਸੁੱਖਾਂ ਨੂੰ ਘਰ ਦੀ ਦਹਿਲੀਜ਼ ਤੋਂ, ਤੋਰ ਕੇ ਇੱਕੋ ਪੁੱਤ ਨੂੰ ਸੱਥਰ ਢਾਹ ਕੇ ਦੇਖੋ, ਤੋੜ ਨਾਤੇ ਖੁਸ਼ੀਆਂ ਨਾਲ ਨੈਣ ਵਹਾ ਕੇ ਦੇਖੋ। ਮੇਰੇ ਪੁੱਤਰ ਥਾਵੇਂ ਆਪਣੇ ਪੁੱਤ ਖੜ੍ਹਾ ਕੇ ਦੇਖੋ। ਜੇ ਇਹਨਾਂ ਜੇਰਾਂ ਕਰ ਸਕਦੇ, ਐਸੇ ਦੁੱਖ ਨੂੰ ਜਰ ਸਕਦੇ, ਮਰਦੇ ਹੀ ਆਂ ਮਰ ਜਾਣ ਦੋ ਕਹਿ ਕੇ ਹੌਸਲਾ ਕਰ ਸਕਦੇ, ਫਿਰ ਮੈਂ ਵੀ ਚੁੱਪੀ ਵੱਟ ਲਊਂਗੀ, ਸਬਰ ਦੇ ਘੁੱਟ ਭਰ ਲਊਂਗੀ। ਇਹ ਸਵਾਲ ਹੈ ਮੇਰਾ ਉਹਨਾਂ ਕੁਝ ਵੀਰ ਭੈਣਾਂ ਨੂੰ ਜੋ ਅਕਸਰ ਇਹ ਬੋਲ ਕੇ ਸਾਡੇ ਜ਼ਖਮ ਹਰੇ ਕਰਦੇ ਆ ਕਿ ਮਰ ਗਿਆ ਤਾਂ ਮਰ ਗਿਆ, ਨਾਲ ਥੋੜ੍ਹੀ ਮਰਨਾ। ਤੇ ਜੋ ਰਾਜਨੀਤਿਕ ਸ਼ਖਸੀਅਤਾਂ ਮੇਰੇ ਬੱਚੇ ਦੀ ਅਣਮੰਗੀ ਮੌਤ ਨੂੰ ਹਮਦਰਦੀ ਬਟੋਰਨ ਦਾ ਸਾਧਨ ਕਹਿੰਦੀਆਂ ਨੇ, ਇਹ ਸਵਾਲ ਉਹਨਾਂ ਸਭ ਲੋਕਾਂ ਨੂੰ ਇਕਲੌਤੇ ਪੁੱਤਰ ਦੀ ਮਾਂ ਵੱਲੋਂ ਹੈ। ਜੇ ਤੁਸੀਂ ਇਹ ਕਰ ਸਕਦੇ ਹੋ ਤਾਂ ਅਸੀਂ ਇਨਸਾਫ ਦੀ ਮੰਗ ਨਹੀਂ ਕਰਦੇ। ਮੇਰੇ ਪੁੱਤਰ ਥਾਵੇਂ ਆਪਣੇ ਪੁੱਤ ਖੜ੍ਹਾ ਕੇ ਦੇਖੋ, ਗੱਭਰੂ ਸ਼ੇਰ ਦੀ ਦੇਹ ਤੇ ਸੁਰਮੇ ਸਿਹਰੇ ਲਾ ਕੇ ਦੇਖੋ, ਸ਼ਗਨਾਂ ਦੇ ਗਾਣੇ ਬੰਨ੍ਹਣ ਥਾਵੇਂ ਜੂੜੇ ਗੁੰਦ ਕੇ ਦੇਖੋ। ਮੋੜ ਕੇ ਦੇਖੋ ਸੁੱਖਾਂ ਨੂੰ ਘਰ ਦੀ ਦਹਿਲੀਜ਼ ਤੋਂ, ਤੋਰ ਕੇ ਇੱਕੋ ਪੁੱਤ ਨੂੰ ਸੱਥਰ ਢਾਹ ਕੇ ਦੇਖੋ, ਤੋੜ ਨਾਤੇ ਖੁਸ਼ੀਆਂ ਨਾਲ ਨੈਣ ਵਹਾ ਕੇ ਦੇਖੋ। ਮੇਰੇ ਪੁੱਤਰ ਥਾਵੇਂ ਆਪਣੇ ਪੁੱਤ ਖੜ੍ਹਾ ਕੇ ਦੇਖੋ। ਜੇ ਇਹਨਾਂ ਜੇਰਾਂ ਕਰ ਸਕਦੇ, ਐਸੇ ਦੁੱਖ ਨੂੰ ਜਰ ਸਕਦੇ, ਮਰਦੇ ਹੀ ਆਂ ਮਰ ਜਾਣ ਦੋ ਕਹਿ ਕੇ ਹੌਸਲਾ ਕਰ ਸਕਦੇ, ਫਿਰ ਮੈਂ ਵੀ ਚੁੱਪੀ ਵੱਟ ਲਊਂਗੀ, ਸਬਰ ਦੇ ਘੁੱਟ ਭਰ ਲਊਂਗੀ। ਇਹ ਸਵਾਲ ਹੈ ਮੇਰਾ ਉਹਨਾਂ ਕੁਝ ਵੀਰ ਭੈਣਾਂ ਨੂੰ ਜੋ ਅਕਸਰ ਇਹ ਬੋਲ ਕੇ ਸਾਡੇ ਜ਼ਖਮ ਹਰੇ ਕਰਦੇ ਆ ਕਿ ਮਰ ਗਿਆ ਤਾਂ ਮਰ ਗਿਆ, ਨਾਲ ਥੋੜ੍ਹੀ ਮਰਨਾ। ਤੇ ਜੋ ਰਾਜਨੀਤਿਕ ਸ਼ਖਸੀਅਤਾਂ ਮੇਰੇ ਬੱਚੇ ਦੀ ਅਣਮੰਗੀ ਮੌਤ ਨੂੰ ਹਮਦਰਦੀ ਬਟੋਰਨ ਦਾ ਸਾਧਨ ਕਹਿੰਦੀਆਂ ਨੇ, ਇਹ ਸਵਾਲ ਉਹਨਾਂ ਸਭ ਲੋਕਾਂ ਨੂੰ ਇਕਲੌਤੇ ਪੁੱਤਰ ਦੀ ਮਾਂ ਵੱਲੋਂ ਹੈ। ਜੇ ਤੁਸੀਂ ਇਹ ਕਰ ਸਕਦੇ ਹੋ ਤਾਂ ਅਸੀਂ ਇਨਸਾਫ ਦੀ ਮੰਗ ਨਹੀਂ ਕਰਦੇ। ਮੇਰੇ ਪੁੱਤਰ ਥਾਵੇਂ ਆਪਣੇ ਪੁੱਤ ਖੜ੍ਹਾ ਕੇ ਦੇਖੋ, ਗੱਭਰੂ ਸ਼ੇਰ ਦੀ ਦੇਹ ਤੇ ਸੁਰਮੇ ਸਿਹਰੇ ਲਾ ਕੇ ਦੇਖੋ, ਸ਼ਗਨਾਂ ਦੇ ਗਾਣੇ ਬੰਨ੍ਹਣ ਥਾਵੇਂ ਜੂੜੇ ਗੁੰਦ ਕੇ ਦੇਖੋ। ਮੋੜ ਕੇ ਦੇਖੋ ਸੁੱਖਾਂ ਨੂੰ ਘਰ ਦੀ ਦਹਿਲੀਜ਼ ਤੋਂ, ਤੋਰ ਕੇ ਇੱਕੋ ਪੁੱਤ ਨੂੰ ਸੱਥਰ ਢਾਹ ਕੇ ਦੇਖੋ, ਤੋੜ ਨਾਤੇ ਖੁਸ਼ੀਆਂ ਨਾਲ ਨੈਣ ਵਹਾ ਕੇ ਦੇਖੋ। ਮੇਰੇ ਪੁੱਤਰ ਥਾਵੇਂ ਆਪਣੇ ਪੁੱਤ ਖੜ੍ਹਾ ਕੇ ਦੇਖੋ। ਜੇ ਇਹਨਾਂ ਜੇਰਾਂ ਕਰ ਸਕਦੇ, ਐਸੇ ਦੁੱਖ ਨੂੰ ਜਰ ਸਕਦੇ, ਮਰਦੇ ਹੀ ਆਂ ਮਰ ਜਾਣ ਦੋ ਕਹਿ ਕੇ ਹੌਸਲਾ ਕਰ ਸਕਦੇ, ਫਿਰ ਮੈਂ ਵੀ ਚੁੱਪੀ ਵੱਟ ਲਊਂਗੀ, ਸਬਰ ਦੇ ਘੁੱਟ ਭਰ ਲਊਂਗੀ।
ਇਹ ਸਵਾਲ ਹੈ ਮੇਰਾ ਉਹਨਾਂ ਕੁਝ ਵੀਰ ਭੈਣਾਂ ਨੂੰ ਜੋ ਅਕਸਰ ਇਹ ਬੋਲ ਕੇ ਸਾਡੇ ਜ਼ਖਮ ਹਰੇ ਕਰਦੇ ਆ ਕਿ ਮਰ ਗਿਆ ਤਾਂ ਮਰ ਗਿਆ, ਨਾਲ ਥੋੜ੍ਹੀ ਮਰਨਾ। ਤੇ ਜੋ ਰਾਜਨੀਤਿਕ ਸ਼ਖਸੀਅਤਾਂ ਮੇਰੇ ਬੱਚੇ ਦੀ ਅਣਮੰਗੀ ਮੌਤ ਨੂੰ ਹਮਦਰਦੀ ਬਟੋਰਨ ਦਾ ਸਾਧਨ ਕਹਿੰਦੀਆਂ ਨੇ, ਇਹ ਸਵਾਲ ਉਹਨਾਂ ਸਭ ਲੋਕਾਂ ਨੂੰ ਇਕਲੌਤੇ ਪੁੱਤਰ ਦੀ ਮਾਂ ਵੱਲੋਂ ਹੈ। ਜੇ ਤੁਸੀਂ ਇਹ ਕਰ ਸਕਦੇ ਹੋ ਤਾਂ ਅਸੀਂ ਇਨਸਾਫ ਦੀ ਮੰਗ ਨਹੀਂ ਕਰਦੇ।